ਦਿਨ ਸੁਸਤੀ ਜੇ ਆ ਗਏ ਆ।
ਮਨਜੋਤ, ਤੂੰ ਇੱਥੇ ਆਣ ਕੇ ਲੰਮਾ ਪੈ ਗਿਆ ਵਾ।
ਆ ਧੁੱਪ ਚੜੀ ਆ, ਦਿਨ ਭਣੇ ਕਿਦਾਂ ਦੀ ਸੁਸਤੀ ਪਈ ਰਹਿੰਦੀ ਆ।
ਤੈਨੂੰ ਤੇ ਸੁਸਤੀ ਪਈ ਤੇ ਮੈਨੂੰ ਫਿਕਰ ਪਿਆ ਵਾ।
ਕਾਹਦਾ ਫਿਕਰ ਪੈ ਗਿਆ ਹੁਣ?
ਹਾਏ ਲੈ ਵੀ ਤੇਰੇ ਦਿਮਾਗ ਤੇ ਅਸਰ ਨਹੀਂ ਹੋਣਾ ਮਾਸਾ ਵੀ। ਜੋ ਮਰਜ਼ੀ ਭਾਵੇਂ ਹੋ ਜਾਂਦਾ, ਭਾਵੇਂ ਅੱਗ ਲੱਗ ਜਾਂਦੀ, ਭਾਵੇਂ ਸੜ ਕੇ ਸਵਾਹ ਹੋ ਜਾਂਦੀਆਂ।
ਮਹਾ ਤੇ ਕਿੰਨੇ ਲੱਗ ਲਾਉਣੀ? ਮਹਾਂ ਦੇ ਦਿਨ ਸੌਖੇ ਆਏ ਆ ਨਿਆਰੇ ਲੈਣ ਦੇ।
ਜੇ ਮਨਪ੍ਰੀਤ ਸੜ ਜਾਂਦੀ ਨਾ ਤੇ ਬਹੁਤ ਵੱਡਾ ਸਿਆਪਾ ਪੈਣਾ ਸੀ, ਜਿੱਦਾਂ ਉਹ ਡੱਬੀ ਦੀਆਂ ਤੀਲਾਂ ਮਾਰ ਮਾਰ ਕੇ ਅੱਗ ਲਾਉਣ ਡਈ ਸੀ, ਜਾਂ ਸਾਡੇ ਚੋਂ ਕੋਈ ਸੜ ਜਾਂਦਾ ਤੇ ਉਹ ਮੈਨੂੰ ਇਹੋ ਮੁੜ ਮੁੜ ਕਹੀ ਜਾਂਦੀ, ਮੰਮੀ ਕੀਲ ਕਰਾ ਲਈਏ, ਕੀਲ ਕਰਾ ਲਈਏ। ਹੁਣ ਮੈਂ ਉਹਨੂੰ ਕਿੱਥੇ ਲੈ ਜਾ ਕੀਲ ਕਰਾਉਣ ਨੂੰ?
ਜਦੋਂ ਮੈਂ ਆ ਭਾਬੀ ਦੇ ਇੱਥੇ ਪੈਰਾਂ ਭਰ ਬੈਠੀ, ਚੱਕਰ ਆਇਆ ਉਹਨੂੰ, ਡਿੱਗੀ।
ਤੂੰ ਫਿਰ ਵੇਖਿਆ ਹੀ ਨਹੀਂ ਕੱਖ। ਜੇ ਤੂੰ ਵੇਖਦਾ ਨਾ ਤੇ ਤੂੰ ਉਸੇ ਵੇਲੇ ਭੱਜਣਾ ਸੀਗਾ। ਮੈਂ ਤੈਨੂੰ ਆਨੀ ਹੋ ਕਿਸੇ ਬਾਬੇ ਦਾ ਕਰ ਲਾ ਪਤਾ ਤੇ ਜਾ ਉਹਨੂੰ ਸੱਦ ਲਿਆ ਇੱਥੇ ਹਮਨ ਹੁਮਨ ਕਰਾ ਲਈਏ।
ਮਾਤਾ ਤੂੰ ਚੁੰਮਟੇ ਖਾਣੇ, ਮੈਂ ਤੇਰੇ ਚੁੰਮਟੇ ਮਾਰ ਦੇਣਾ ਚਾਰ, ਤੇ ਜਾਂ ਦੇ ਮੈਨੂੰ ਪੈਸੇ, ਚੁੰਮਟੇ ਖਾਣੇ ਤੂੰ।
ਹਾਏ ਹਾਏ, ਚਿਮਟੇ ਮਾਰਨੇ ਉਹਨੇ।
ਤੇ ਬਾਬੇ ਕਰਦੇ ਆ, ਪੈਸੇ ਪੈਸੇ ਲਾਈ ਚ।
ਕੋਈ ਹਮਨ ਕਰਨਾ, ਕੋਈ ਕੀਲ ਕੂਲ ਕਰ ਦੂਗਾ।
ਉਹ ਮੰਮੀ ਕਿਹੜੇ ਵਹਿਮਾਂ ਭਰਮਾਂ 'ਚ ਪਈ, ਕਿਤੇ ਧੂਏ ਧਾਵੇਂ ਨਾਲ ਕੀ ਕੀ ਹੁੰਦਾ ਜੇ
ਮੈਂ ਤਾਂ ਨਹੀਂ, ਦੋ ਤਿੰਨ ਮੁੰਡੇ ਹੋਣੇ ਚਾਹੀਦੇ ਸੀ ਮੇਰੇ, ਜਿਹੜਾ ਇੱਕ ਆਖੇ ਨਹੀਂ ਨਾ ਲੱਗਦਾ ਤੇ ਦੂਜਾ ਤਾਂ ਚੱਲ ਲੱਗਦਾ ਹੀ ਨਾ ਕਿਸੇ ਪਾਸਿਓਂ। ਤੂੰ ਤੇ ਮੇਰੀ ਜਾਨ ਹੀ ਖਾ ਮਾਰੀ, ਮੈਨੂੰ ਇੰਨਾ ਦੁਖੀ ਕਰਦਾ, ਸਭ ਗੁੱਸਾ ਚੜਾਈ ਜਾਣ ਡਿਆ ਵਾ। ਤੂੰ ਕਾ ਟੀਚਰਾਂ ਕਰੀ ਜਾਂਦਾ ਵਾ, ਤੇਰੇ ਚਿਮਟੇ ਮਾਰੇ, ਤੇਰੇ ਉਹ ਮਾਰਨੇ ਆ, ਜਿਹੜੇ ਫਿਰ ਤੇਰੇ ਗੜ ਰਗਾਂ ਤੋਂ ਫੜ ਫੜ ਤੈਨੂੰ ਧੂਗੀ ਨਾ, ਫਿਰ ਤੈਨੂੰ ਲੱਗ ਜੂ ਪਤਾ।
ਤੇ ਧੂਲੇ
ਧੂਲੇ ਤੇ ਫੇਰ ਤੂੰ ਆਪੇ ਭੱਜਣਾ ਬਾਬਿਆਂ ਵੱਲ।
ਮੈਨੂੰ ਪਤਾ ਵਾ ਭੂਤ ਨਹੀਂ ਹੁੰਦੇ, ਸਿੱਧੀ ਗੱਲ ਵਾ, ਮੇਰੇ ਲਾਗੇ ਨਹੀਂ ਹੁੰਦਾ ਕੋਈ ਵੀ।
ਸੁਣ ਲਿਆ ਕੁਝ ਮਨਪ੍ਰੀਤ?
ਸਮਝ ਨਹੀਂ ਆਉਂਦੀ ਦੀਦੀ।
ਏਦਾਂ ਕਰ, ਤੂੰ ਹੋ ਪਿੱਛੇ, ਮੈਂ ਸੁਣਦੀ ਆ, ਤੈਨੂੰ ਨੀ ਕੁਝ ਸੁਣਨਾ। ਹੌਲੀ ਹੌਲੀ ਡੇ ਹੋਣੇ ਆ, ਤੈਨੂੰ ਕੀ ਸੁਣਨਾ।
ਆਵਾਜ਼ ਤੇ ਉੱਚੀ ਪਰ ਸਮਝ ਨਹੀਂ ਲੱਗਦੀ।
ਇਹ ਤੇ ਪਤਾ ਲੱਗਣ ਡਿਆ ਗੱਲਾਂ ਕਰਨ ਡੇ ਆ, ਪਰ ਇਹ ਨੀ ਸਮਝ ਲੱਗਣ ਦੀ ਗੱਲਾਂ ਕਰਨ ਕੀ ਡੇ ਨੇ।
ਜੀ ਤੇ ਕੰਡ ਲਾਗੇ ਬਹਿ ਕੇ ਨਾ ਇੱਥੇ ਕਿ ਜਾ ਕੇ ਤੇ ਸੁਣ ਲਾ।
ਜਾਵਾਂ ਨਾ ਮੈਂ?
ਨਹੀਂ, ਪਰ ਉਹਨਾਂ ਨੂੰ ਪਤਾ ਲੱਗ ਜਾਣਾ ਵਾ, ਬਥੇਰੀ ਬਿੜਕ ਰੱਖਦੇ ਆ। ਮੈਂ ਤੇ ਅੱਗੇ ਚੋਰੀ ਚੋਰੀ ਇੱਧਰ ਨੂੰ ਆ ਗਈ ਆ ਤੇ ਇਹ ਹੁਣ ਮਾਤਾ ਇੱਥੇ ਆ ਕੇ ਬਹਿ ਗਈ।
ਵੇਖ ਲੈ, ਕਹਿੰਨੀ ਤੇ ਜਾਨੀ ਆ। ਵੇਖ ਕਿੱਦਾਂ ਡੇ ਹੱਥ ਮਾਰ ਮਾਰ ਗੱਲਾਂ ਕਰਨ।
ਆਹੋ। ਉਦਾਂ ਦੀਦੀ ਬਾਕ ਤੇ ਚੱਲੇ ਸੀਗੇ ਆ, ਮਨਜੋਤ ਨੇ ਨਾ ਐਂਟਰੀ ਮਾਰਤੀ।
ਜੇ ਇੱਕ ਸਕਿੰਟ ਨਾ ਨਾ ਹੁੰਦੇ ਹੋਰ, ਤਾਈ ਨੇ ਸਾਰਾ ਕੁਝ ਪਾਣੀ ਵਾਂਗ ਵਗਣਾ ਸੀ।
ਹੂੰ ਹਮ। ਡਰ ਤੇ ਆਉਂ ਗਏ ਸੀ ਨਾ ਵੀ ਜਿੱਦਾਂ ਸੱਚੀ ਦੇ ਵਿੱਚ ਤੁਹਾਡੇ ਤੁਸੀਂ ਵੀ ਏਦਾਂ ਕੀਤਾ ਸੀਗਾ।
ਕਰਤੀ ਨਾ ਕਮਾਲ।
ਪੂਰਾ ਸਹੀ ਜੇ ਆਹੋ।
ਕਮਾਲ ਤੇ ਜੇ ਹੋਰ ਕਰਨੀ ਸੀ ਮੈਂ।
ਓਦਾਂ ਬੰਦੇ ਨੂੰ ਵਹਿਮਾਂ ਦੇ ਵਿੱਚ ਪਾਉਣਾ ਹੋਵੇ ਤੇ ਕਿੱਡੀ ਛੇਤੀ ਬੰਦਾ ਵਹਿਮ 'ਚ ਪੈ ਜਾਂਦਾ ਨਾ।
ਹਾਂ, ਉਹਦਾ ਚੱਜ ਦਾ ਕੰਮ ਕਹੋਗੇ ਨਾ ਕੋਈ, ਉਹ ਨਹੀਂ ਕਰਦੇ।
ਨਾ।
ਤੇ ਏਦਾਂ ਕਹਿ ਕੇ ਵੇਖਿਓ ਕਿੱਦਾਂ ਉਹਨਾਂ ਨੇ ਵੇਖੋ ਘੁਸਰ ਮਸਰ ਘੁਸਰ ਮਸਰ ਲਾਈ ਮਾਂ ਪੁੱਤ ਨੇ।
ਕੀ ਕਰਾਂ ਮੈਂ, ਪੇਸ਼ ਨਹੀਂ ਜਾਣ ਡਈ। ਇੱਕ ਤਾਂ ਕਹਿੰਦੀ ਨਾ ਜਾ, ਮੇਰਾ ਦਿਲ ਕਰਨ ਡਿਆ ਮੈਂ ਗੱਲਾਂ ਸੁਣ ਕੇ ਆਵਾਂ।
ਗੱਲ ਬਦਲ ਲੈਣੀ ਉਹਨਾਂ ਨੇ, ਬਥੇਰੇ ਚਲਾਕ ਵਾ। ਪੇਸ਼ ਨਹੀਂ ਕੋਈ ਵੀ ਜਾਣੀ ਸਾਡੀ।
ਚੱਲ ਕੀ ਕਰਨਾ ਫਿਰ ਹੁਣ।
ਤੂੰ ਤਾਂ ਮਾਤਾ ਮੇਰਾ ਦਿਮਾਗ ਹੀ ਖਾਈ ਜਾਨੀ। ਮਸਾਂ ਦਿਨ ਚੰਗੇ ਆਏ ਆ, ਪੈਸਾ ਵੀ ਕੋਲ ਆਉਣ ਡਿਆ ਚੰਗਾ ਭਲਾ, ਅਜੇ ਹੋਰ ਆਉਣੇ ਆ ਤੇ ਨਜ਼ਾਰੇ ਲੈਣ ਦੇ ਦਿਨ ਵਾ ਤੇ ਨਜ਼ਾਰੇ ਨਹੀਂ ਲੈਣ ਦੇਣੇ। ਬਸ ਤੂੰ ਇਹੋ ਹੀ ਫਿਕਰਾਂ 'ਚ ਆਉਣ ਨੂੰ ਭੱਜ ਆ, ਐ ਨੂੰ ਭੱਜ ਆ।
ਨਜ਼ਾਰੇ ਤੇ ਤਾਂ ਵਾ ਜੇ ਘਰ ਦਾ ਪਰਿਵਾਰ ਸਾਰਾ ਠੀਕ ਠਾਕ ਰਵੇ, ਸਹਿਮਤ ਰਵੇ, ਇੱਕ ਦੂਜੇ ਦੇ ਆਖੇ ਲੱਗੇ। ਹੁਣ ਤੂੰ ਇਹ ਸੋਚ ਵੀ ਆਹ ਜਿਹੜੀ ਹੁਣ ਮਨਪ੍ਰੀਤ ਵਾ, ਇਹਦੇ ਕੋਲੋਂ ਤੂੰ ਕਿਉਂ ਨਹੀਂ ਕੁਛ ਮੰਗਦਾ? ਪਹਿਲਾਂ ਮੈਨੂੰ ਇਹ ਗੱਲ ਦੱਸ। ਨਾ ਇਹਦੀ ਕਦੀ ਮਾਂ ਨਹੀਂ ਆ, ਪਿਓ, ਨਾ ਕੋਈ ਭੈਣ, ਕਦੀ ਕਿਸੇ ਦਾ ਫੋਨ ਆਇਆ? ਕਦੀ ਇਹਨੇ ਆਖਿਆ ਚੱਲੀਏ ਆਪਾਂ? ਜਾਂ ਕਿਤੇ ਇਹਦਾ ਪਿਓ ਹੀ ਆਇਆ ਹੋਵੇ ਸਹੀ।
ਤੈਨੂੰ ਤਾਂ ਪਈ ਬਾਬਿਆਂ ਦੀ। ਮੈਂ ਤੈਨੂੰ ਕਹਿਣ ਡਿਆ ਵਾਂ ਕਿ ਉਹ ਜਾਏਗਾ ਪੇਕੇ ਮਿਲੇ ਵਰਤੇ। ਮੈਂ ਤੈਨੂੰ ਬਥੇਰੇ ਕਿਹਾ ਕਿ ਮਿਲ ਵਰਤਾ, ਡੈਡੀ ਨੂੰ ਫੋਨ ਕਰ, ਆਪਣੀ ਭਾਬੀ ਨੂੰ ਫੋਨ ਕਰ, ਉਹਨੂੰ ਮਿਲ ਵਰਤ ਉਹਨਾਂ ਨੂੰ। ਜੇ ਇਹ ਜਾਊ ਤੇ ਮੁੜ ਕੇ ਮੈਂ ਵੀ ਨਾਲ ਜਾਊਂ ਤੇ ਫੇਰ ਪੈਸੇ ਮੰਗੂਗਾ। ਇਹ ਤੁਰਦੀ ਨਹੀਂ ਆ।
ਜਦੋਂ ਕਦੇ ਫੋਨ ਉਹਨੂੰ ਕਹਿ ਕਰ ਤੇ ਨਾਲ ਹੀ ਤੂੰ ਫੋਨ ਕਰ, ਉਦੋਂ ਹੀ ਗੱਲਬਾਤ ਥੋੜੀ ਬਹੁਤੀ ਕਰ ਲੋ ਤੇ ਅਗਲਾ ਆਪੇ ਆਖੂਗਾ ਹੀ ਵੀ ਆ ਜਾਓ ਜਾਂ ਲੈ ਜਾਓ।
ਉਹ ਜਦੋਂ ਫੋਨ ਤੇ ਗੱਲ ਕਰਦੀ ਕਰਦੀ ਤੇ ਪਰੇ ਹੋ ਗਿਆ ਮੇਰੇ ਤੋਂ।
ਪਰ ਜਿਹੜਾ ਮੈਂ ਵੇਖਿਆ ਨਾ ਚਾਂਸ, ਜੇ ਇਹ ਮਰ ਮੁਰ ਗਈ ਜਾਂ ਸੜ ਗਈ ਜਾਂ ਕੋਈ ਗੱਲਬਾਤ ਹੋ ਗਈ ਤੇ ਅਸੀਂ ਫੇਰ ਸੀਖਾਂ ਵੇਖਣੀਆਂ ਹੀ ਆ ਜੇਲ੍ਹ ਦੀਆਂ, ਜੇ ਤੂੰ ਅੱਗੇ ਬਚ ਗਿਆ ਤੇ। ਤੇ ਦੂਜੀ ਗੱਲ ਇਹ ਹੀ ਓ, ਇਹ ਹੁਣ ਦੋਹਰੇ ਤੇ ਮਿਲ ਗਈ ਆ ਨਾ ਤੈਨੂੰ, ਹੁਣ ਤੇਰੇ ਨਹੀਂ ਤੈਨੂੰ ਕੋਈ ਮਿਲਣੀ।
ਜਿਹਦੇ ਕੋਲ ਪੈਸਾ ਨਾ, ਬੁੜੀਆਂ ਮਗਰ ਮਗਰ।
ਹਾਏ, ਇੰਨੀਆਂ ਬੁੜੀਆਂ ਅਸੀਂ ਫਾਹੇ ਦੇਣੀਆਂ ਵਾ, ਅਸੀਂ ਚਰਚਾ ਕਰਾਉਣੀ ਲੋਕਾਂ ਕੋ, ਗਿਣਤੀਆਂ ਕਰਾਉਣੀਆਂ ਵਾ। ਮੈਂ ਤੇ ਹੱਥ ਜੋੜਦੀ ਵੀ ਮਨਪ੍ਰੀਤ ਰਾਜੀ ਬਾਜੀ ਰਵੇ ਬਾਬਾ।
ਮੈਂ ਤੇ ਸਕੀਮਾਂ ਲਾਉਣ ਡਿਆ ਕੋਈ ਹੋਰ ਕਿ ਜਿੱਦਾਂ ਉਹ ਲੜੇ ਬੜੇ ਆ ਦੀ ਭਾਬੀ ਲੜੀ ਹੈ ਨਾ, ਕਿ ਇਹਨੂੰ ਵੀ ਮਾਰ ਮੂਰ ਕੇ ਉਹਨਾਂ ਦੇ ਨਾਂ ਲਾਈਏ ਤੇ ਉਹਨਾਂ ਕੋਲ ਪੈਸੇ ਪੂਸੇ ਲਈਏ।
ਹਾਏ ਮਨਜੋਤ, ਪੈਸੇ ਅਸੀਂ ਹਿੱਕ ਤੇ ਰੱਖ ਕੇ ਖੜਨੇ ਆ ਤੇ ਜਾਂ ਫਿਰ ਲੈ ਆ ਜਾ ਕੇ। ਤੂੰ ਤੇ ਬੁਝਾਰਤਾਂ ਪਾਉਣਾ ਵਾ, ਲਿਆਉਂਦਾ ਤੇ ਫਿਰ ਤੂੰ ਕੱਖ ਵੀ ਨਹੀਂਗਾ।
ਕਿੱਦਾਂ ਲੈਵਾਂ? ਕੋ ਸਕੀਮ ਲਾਉਣ ਦੇਵੇਂਗੀ ਫੇਰ 24 ਘੰਟੇ ਮੇਰੇ ਕੰਨ ਖਾਈ ਜਾਣੀ ਆ। ਜਾਂ ਕੰਮ ਕੁਮ ਕਰ, ਸੌਣ ਦੇ ਮੈਨੂੰ, ਸੋਚਣ ਦੇ ਕੁਛ।
ਅੱਛਾ, ਸੋਚ ਲਾ, ਇਹ ਸੌਂ ਜਾ ਤੇ ਫਿਰ ਸੋਚ ਲਾ ਤੇ ਫਿਰ ਮੈਂ ਆਉਣੀ ਆ, ਫਿਰ ਮੈਨੂੰ ਭਲਾ ਫੜਾਵੀਂ ਨੋਟ। ਸੌਂ ਕੇ ਤੇ ਸੋਚ ਕੇ ਹੱਥ 'ਚ ਫੜ ਲੇਗਾ ਪੈਸੇ? ਤੇ ਮੈਨੂੰ ਆਵਾਜ਼ ਮਾਰੀ ਵੀ ਮੰਮੀ ਆ ਪੈਸੇ ਫੜ ਲਾ, ਮੈਂ ਲਿਆਉਣੀ ਝੋਲਾ ਬੋਰਾ ਕੋਈ ਤੇ ਉਹ 'ਚ ਪਾ ਕੇ ਲੈ ਜਾਨੀ।
ਹੈ ਮੇਰੀ ਮਾਈ ਆ, ਜਿੱਦਾਂ ਬੋਲਦੀ ਨਾ ਵੱਢਣ ਜੋਗੀ ਆ। ਇਹਨੂੰ ਵੱਢ ਕੇ ਬੋਰੇ 'ਚ ਪਾਇਆ ਹੋਇਆ ਨਾ ਤੇ ਸੁੱਟਿਆ ਨਹਿਰ 'ਚ ਇਹਨੂੰ।
ਹਾਂਜੀ ਡੈਡੀ ਜੀ। ਆਹੋ, ਪਤਾ ਨਾ ਲੱਗੇ ਬਸ। ਚਲੋ ਠੀਕ ਜੀ, ਚੰਗਾ।
ਦੀਦੀ।
ਹਾਂਜੀ।
ਡੈਡੀ ਤੇ ਕਹਿੰਦੇ ਮੈਂ ਅੱਜ ਹੀ ਆ ਜਾਂਦਾ ਵਾ।
ਅੱਛਾ।
ਆਹੋ।
ਤੇ ਕੀ ਕਰਨਾ ਵਾ? ਫੋਨ ਕਹਿਣ ਡਈ ਆ।
ਉਹ ਨਹੀਂ, ਮੈਂ ਕਿਹਾ ਫੋਨ ਤੇ ਮੇਰੇ ਕੋਲ ਫੇਰ ਇਹਨੇ ਲੈ ਲੈਣਾ ਵਾ।
ਹਾਂ।
ਤੇ ਕਿਉਂਕਿ ਫੋਨ ਦੇ ਵਿੱਚ ਰਿਕਾਰਡਿੰਗ ਮੈਂ ਲੁਕਾ ਵੀ ਕਿੱਥੇ ਲਾਉਂਗੀ, ਪਾਸਵਰਡ ਇਹਨਾਂ ਨੇ ਲਾਉਣ ਨਹੀਂ ਦੇਣਾ।
ਇਹ ਵੀ ਤੇਰੀ ਗੱਲ ਸਹੀ ਆ।
ਤੇ ਇਹਦੇ ਨਾਲ ਮੈਂ ਕਿਹਾ ਵੀ ਰਿਕਾਰਡਰ ਮਿਲਦਾ ਵਾ ਛੋਟਾ ਜਿਹਾ ਤੇ ਉਹ ਲੈ ਆਓ।
ਨਾਲੇ ਉਹ ਜਿੱਥੇ ਵੀ ਰੱਖਾਂਗੇ ਪਤਾ ਵੀ ਨਹੀਂ ਲੱਗਣਾ।
ਆਹੋ।
ਤੇ ਬਾਕੀ ਤੈਨੂੰ ਪਤਾ ਤਾਂ ਹੈਗਾ, ਪਤਾ ਤਾਂ ਸਾਨੂੰ ਦੋਵਾਂ ਨੂੰ ਹੈਗਾ ਕਿ ਮਾਰੀ ਤੇ ਇਹਨਾਂ ਨੇ ਹੀ ਆ ਰਲ ਮਿਲ ਕੇ, ਹਨਾ। ਤੇ ਇਹ ਕਿ ਸਾਡੀ ਗੱਲ ਤੇ ਕਿਸੇ ਨੇ ਯਕੀਨ ਵੀ ਨਹੀਂ ਕਰਨਾ।
ਕਿੰਨੇ ਕਰਨਾ ਦੀਦੀ?
ਕਿਸੇ ਨੇ ਵੀ ਨਹੀਂ ਕਰਨਾ, ਨਾ ਤੇਰੀ ਗੱਲ ਤੇ ਕਰਨਾ ਤੇ ਨਾ ਮੇਰੀ ਗੱਲ ਤੇ ਕਿਸੇ ਨੇ ਯਕੀਨ ਕਰਨਾ।
ਪੁਲਿਸ ਵਾ ਤੇ ਪੁਲਿਸ ਇਹਨਾਂ ਨਾਲ ਰਲੀ ਆ।
ਜਦੋਂ ਆਹ ਗੱਲਾਂ ਹੋ ਗਈਆਂ ਨਾ, ਉਹਦੇ ਵਿੱਚ ਰਿਕਾਰਡਰ ਤੂੰ ਕਹਿਣ ਡਈ ਜਿਹੜਾ, ਤੇ ਫੇਰ ਵੇਖੀ ਇਹ ਪਾਣੀ ਵਾਂਗ ਸਾਰਾ ਕੁਝ ਸਾਹਮਣੇ ਆ ਜਾਣਾ।
ਨਾ। ਹੂੰ। ਸਹੀ ਗੱਲ ਵਾ, ਕਿਉਂਕਿ ਹੁਣ ਨਾ ਕੋਈ ਫਾਇਦਾ ਨਹੀਂ ਹੈਗਾ ਆਹ ਨਾਟਕ ਕਰਨ ਦਾ, ਨਾ ਹੀ ਕੁਛ ਕਰਨ ਦਾ, ਪਰ ਇਹ ਵੀ ਡਰਾ ਕੇ ਆਪਾਂ ਰੱਖਣੇ ਆ ਚੰਗੀ ਤਰ੍ਹਾਂ। ਤੇ ਹੁਣ ਤੁਸੀਂ ਨਾ ਉਹ ਤੇ ਮੌਕੇ ਤੇ ਚੌਕਾ ਵੱਜਾ ਸੀਗਾ, ਪਰ ਹੁਣ ਥੋੜਾ ਜਿਹਾ ਦਿਮਾਗ ਲਾ ਕੇ ਸੋਚਣਾ ਵਾ।
ਉਹ ਤਾਂ ਹੁਣ ਫਿਰ ਕੋਈ ਚੱਜ ਦਾ ਦਿਮਾਗ ਲਾਵਾਂਗੇ ਤੇ ਫੇਰ ਹੀ ਆ ਨਾ। ਦਿਮਾਗ ਤੇ ਵੀ ਬੜਾ ਸੋਹਣਾ ਲਾਇਆ ਸੀਗਾ, ਪਰ ਉਹੀ ਗੱਲ ਐਂਡ ਤੇ ਆਣ ਕੇ ਸਾਰਾ ਹੀ ਨਾ ਹੋ ਗਿਆ, ਖਰਾਬ ਹੋ ਗਿਆ ਕੰਮ।
ਹਾਂ। ਇਹ ਤੇ ਮੈਂ ਅੱਗੇ ਕਹਿਣ ਡਈ, ਦੋ ਚਾਂਸ ਹੋ ਗਏ ਦੋਵਾਂ ਦੇ ਵਿੱਚ, ਮੰਮੀ ਪੂਰੀ ਡਰ ਗਈ ਆ।
ਤੇ ਡਰੇ ਹੁਣ ਵੀ ਪੂਰੇ ਹੀ ਆ, ਉਹਦੀ ਸ਼ਕਲ ਨਹੀਂ ਦਿਖਦੀ ਤੈਨੂੰ?
ਹਾਂ। ਡਰੇ ਆ ਬਸ। ਆਹ ਜਿਹੜਾ ਮਨਜੋਤ ਵਾ ਨਾ, ਇਹ ਥੋੜਾ ਜਿਹਾ ਉਹਨਾਂ ਨੂੰ ਹੌਸਲਾ ਦੇ ਦਿੰਦਾ ਵਾ।
ਇਹ ਜ਼ਿਆਦਾ ਬਸ ਇਹ ਜ਼ਿਆਦਾ ਚਾਲਬਾਜ਼ ਆ।
ਤੇ ਬਸ ਫਸੇ ਹੀ ਲੈ, ਹੋਰ ਇੱਕ ਜਾਂ ਦੋ ਦਿਨ ਵਾ, ਜ਼ਿਆਦਾ ਨਹੀਂ ਆ। ਦੀਦੀ ਤੁਹਾਨੂੰ ਪਤਾ ਵੀ ਹੈਗਾ ਵਾ, ਪਾਪਾਂ ਦਾ ਘੜਾ ਤੇ ਇਹਨਾਂ ਦਾ ਪਹਿਲਾਂ ਹੀ ਭਰਿਆ ਵਾ।
ਤੇ ਡੁੱਲਣਾ ਤਾਂ ਹੁਣ ਹੈ ਹੀ ਆ ਨਾ।
ਆਹੋ, ਤੇ ਬਸ ਇਹ ਆ ਵੀ ਬਸ ਹੁਣ ਜਾਂ ਆਰ ਜਾਂ ਪਾਰ।
ਤੇ ਡੁੱਲਣਾ ਵੀ ਹੁਣ ਚੰਗੀ ਤਰ੍ਹਾਂ ਹੀ ਆ। ਕਰਨਾ ਇਦਾਂ ਦਾ ਕੁਝ ਆ ਕਿ ਇਹਨਾਂ ਨੂੰ ਨਾ ਇੱਕ ਪਾਸੇ ਲਾ ਕੇ ਹੀ ਰਹਿਣਾ ਵਾ।
ਤੇ ਜਿੰਨਾ ਮੈਨੂੰ ਮੈਨੂੰ ਇਹ ਵਾ ਵੀ ਕਿਤੇ ਇਹਨਾਂ ਨੂੰ ਨਾ ਪਤਾ ਲੱਗ ਜੇ, ਕਿਉਂਕਿ ਤੁਹਾਨੂੰ ਪਤਾ ਵੀ ਆ ਖਤਰਨਾਕ ਵੀ ਬੜਾ ਵਾ ਇਹ।
ਐਤਕੀ ਉਹਦੀ ਚਾਲ ਨਹੀਂ ਚੱਲਣ ਦੇਣੀ ਕੋਈ ਵੀ। ਪਤਾ ਨਹੀਂ ਮੈਂ ਲੱਗਣ ਦਿੰਦੀ, ਉਹਨਾਂ ਤੋਂ ਟੈਨਸ਼ਨ ਲਿਆ ਕਰ, ਬਸ ਤੂੰ ਹਿੰਮਤ ਰੱਖਿਆ ਕਰ ਨਾਲ ਬਰਾਬਰ।
ਨਹੀਂ ਦੀਦੀ, ਮੈਂ ਤਾਂ ਨਹੀਂ ਡਰਦੀ।
ਚੰਗਾ, ਡਰਿਆ ਡੁਰਿਆ ਨਾ ਕਰ।
ਡਰ ਉਹਨੂੰ ਹੁੰਦਾ ਵਾ।
ਹੁਣ ਮੈਨੂੰ ਕਿੰਨਾ ਡਰ ਸੀਗਾ ਮੰਨੇ ਦਾ, ਹੁਣ ਮੈਂ ਡਰਦੀ ਉਹਦੇ ਕੋਲ?
ਹੂੰ। ਆਹੋ।
ਮਾਸਾ ਵੀ ਨਹੀਂ ਡਰਦੀ। ਉਹਦਾ ਕਾਹਦਾ ਡਰ ਆ?
ਡਰ ਉਹਨੂੰ ਹੁੰਦਾ ਵਾ ਜਿਹਨੂੰ ਜ਼ਿੰਦਗੀ ਨਾਲ ਪਿਆਰ ਹੋਵੇ।
ਬਸ।
ਤੇ ਜਦੋਂ ਹੁਣ ਮੈਂ ਆ ਹੀ ਗਈ ਬਦਲਾ ਲੈਣ ਤੇ ਫਿਰ ਇੱਥੇ 19 21 ਹੋਣੀ ਆ, ਕੋਈ ਗੱਲ ਹੀ ਨਹੀਂ ਹੈਗੀ।
ਬਸ। ਨਾਲੇ ਅਮਨ ਨੂੰ ਇਨਸਾਫ ਚਾਹੀਦਾ ਤੇ ਚਾਹੀਦਾ ਬਸ।
ਚੱਲ ਮੈਂ ਜਾਵਾਂ ਹੁਣ ਹੌਲੀ ਹੌਲੀ ਖਿਸਕ ਕੇ।
ਚੱਲ ਜਾ।
ਆਹੋ, ਤੇ ਸੱਚ ਮੈਂ ਪੁੱਛਿਆ ਨਹੀਂ ਚਾਚੀ ਜੀ ਨੂੰ, ਤੁਸੀਂ ਦੱਸਤਾ ਵਾ?
ਨਾ, ਕਦੀ ਵੀ ਨਹੀਂ ਦੱਸਿਆ। ਉਹ ਤੇ ਵਿਚਾਰੇ ਅੱਗੇ ਡਰ ਗਏ ਮੰਮੀ, ਤੇ ਜੇ ਮੈਂ ਦੱਸ ਦਿੰਦੀ ਤੇ ਉਹਨਾਂ ਹੋਰ ਡਰ ਜਾਣਾ ਸੀਗਾ। ਉਹਨਾਂ ਦਾ ਹੈ ਨਹੀਂ ਦਿਲ ਦੁਲ ਇੰਨਾ ਹੈਗਾ।
ਮੈਂ ਕਿਹਾ ਕਿਤੇ ਹੂੰ।
ਉਹ ਤਾਂ ਹੋਰ ਤਰ੍ਹਾਂ ਏਦਾਂ ਏਦਾਂ ਘਾਉ ਮਾਊ ਦਿਲ ਕਰੀ ਜਾਣ ਡਿਆ। ਨਾਲੇ ਮੰਮੀ ਦੇ ਦਿਲ ਵਿੱਚ ਨਾ, ਮੰਮੀ ਦੇ ਦਿਲ ਵਿੱਚ ਗੱਲ ਵੀ ਨਹੀਂ ਪਚਦੀ।
ਆਹੋ, ਤੇ ਉਹ ਤਾਂ ਜ਼ਿਆਦਾ ਘਬਰਾ ਗਏ ਸੀਗੇ।
ਜੇ ਮੈਂ ਦੱਸ ਦਿੱਤਾ ਨਾ, ਉਸੇ ਵੇਲੇ ਤਾਈ ਨੂੰ ਦੱਸ ਦੇਣਾ ਉਹਨਾਂ ਨੇ।
ਹੂੰ। ਨਹੀਂ, ਫਿਰ ਤੁਸੀਂ ਏਦਾਂ ਹੀ ਲੁਕਾ ਹੀ ਰੱਖਿਓ।
ਨਾ, ਮੈਂ ਕੁਛ ਨਹੀਂ ਦੱਸਣਾ ਉਹਨੂੰ।
ਹਾਂ।
ਦਲਬੀਰ, ਕਿੱਥੋਂ ਆਈ ਆ?
ਮੈਂ ਉਹ ਸ਼ਿੰਦੋ ਘਰੋਂ ਆਈ ਹਾਂ ਮੈਂ ਤੇ।
ਅੱਛਾ, ਤੇ ਮਨਪ੍ਰੀਤ ਤੇਰੇ ਨਾਲ ਗਈ?
ਨਹੀਂ, ਮੈਂ ਨਾਲ ਤੇ ਨਹੀਂ ਗਈ ਹੈਗੀ। ਇੱਥੇ ਬਾਥਰੂਮ ਚ ਤਾਂ ਨਹੀਂ ਗਈ ਕਿਤੇ?
ਪਤਾ ਨਹੀਂ ਕਿੱਥੇ ਚਲੇ। ਨਹੀਂ ਨਹੀਂ, ਇੱਥੇ ਤੇ ਕਿਤੇ ਨਹੀਂ ਹੈਗੀ। ਜੋਤੀ ਘਰੇ ਹੀ ਆ?
ਤੇ ਜੋਤੀ ਤੇ ਜੋਤੀ ਲਾਗੇ ਬੈਠੀ ਹੋਣੀ ਆ।
ਫਿਰ ਉੱਥੇ ਹੀ ਹੋਣੀ, ਆ ਜਾ।
ਹਾਏ ਜੋਤੀ ਦੀ ਮੰਮੀ ਆਉਂਦੀ ਆ।
ਉੱਧਰ ਉੱਧਰ ਲੁਕ ਜਾ, ਉੱਧਰ ਵੜ ਜਾ। ਇਹ ਵੀ ਆ ਗਈ ਤੇ।
ਜੋਤੀ।
ਹਾਂਜੀ ਤਾਈ ਜੀ।
ਮਨਪ੍ਰੀਤ ਇੱਥੇ ਵੀ ਨਹੀਂ ਹੈਗੀ?
ਨਹੀਂ, ਬਾਥਰੂਮ ਚ ਹੋਣੀ ਉਹ, ਮੇਰੇ ਲਾਗੇ ਤੇ ਨਹੀਂ ਹੈਗੀ।
ਨਹੀਂ, ਬਾਥਰੂਮ ਵੀ ਖੁੱਲੇ, ਕਿੱਥੇ ਚਲ ਗਈ ਆ? ਮੈਂ ਦਲਬੀਰੋਂ ਨੂੰ ਪੁੱਛਣ ਡਈ ਵੀ ਤੇਰੇ ਨਾਲ ਗਈ, ਦੱਸ ਕੇ ਨਹੀਂ ਗਈ, ਕਿੱਥੇ ਚਲ ਗਈ ਕੁੜੇ?
ਮਨਪ੍ਰੀਤ ਦਾ ਕਿੱਥੇ ਤੇ ਕਿੱਥੇ ਨਹੀਂ, ਤੁਸੀਂ ਕਿਹੜਾ ਮੇਰੇ ਲਾਗੇ ਬਹਿਣ ਦਿੰਦੇ ਉਹਨੂੰ।
ਚੌਂਕੇ ਲਾ ਕੇ ਤੇ ਘੰਟਾ ਘੰਟਾ ਤੁਸੀਂ ਖਲੋਤੀਆਂ ਰਹਿੰਦੀਆਂ, ਗੱਲਾਂ ਕਰਦੀਆਂ, ਕੰਧਾਂ ਬਰੂਹਾਂ ਨਾਲ ਤੁਸੀਂ ਲੱਗੀਆਂ ਰਹਿੰਦੀਆਂ ਵਾ। ਅਸੀਂ ਤੇ ਫੇਰ ਤੈਨੂੰ ਮੈਂ ਸੱਚ ਦੱਸਾਂ ਨਾ, ਅਸੀਂ ਉਧਰ ਵੇਖਣ ਗਏ ਸੀ ਘਰ, ਮੈਂ ਤਾਂ ਉੱਥੋਂ ਪੌੜੀਆਂ ਤੋਂ ਵੇਖ ਲਿਆ, ਤੁਸੀਂ ਜਰੂਟੀਆਂ ਹੀ ਮਾਰ ਗੱਲਾਂ ਨੂੰ।
ਜਦੋਂ ਤੁਹਾਡੇ ਸਾਹਮਣੇ ਹੁੰਦੇ ਉਹ ਤੇ ਨਾ ਖਲੋਣ ਦਿੰਦੇ ਲਾਗੇ, ਪੂਰਾ ਧਿਆਨ ਰੱਖਦੇ, ਜਿੱਦਾਂ ਪਤਾ ਨਹੀਂ ਜੋਤੀ ਨੇ ਕੀ ਸਿਖਾਲ ਦੇਣਾ ਉਹਨੂੰ।
ਲੈ। ਹਾਏ, ਹੁਣ ਗਈ ਕਿੱਥੇ ਹੋਊਗੀ, ਮੈਨੂੰ ਇਹ ਨੀ ਸਮਝ ਲੱਗਣ ਡਈ।
ਮੈਂ ਹੁਣ ਉਹਦੇ ਕਿਹੜਾ ਠੇਕਾ ਲਿਆ ਕਿੱਥੇ ਗਈ ਤੇ ਕਿੱਥੇ ਨਹੀਂ ਗਈ, ਇੱਥੇ ਬਾਹਰ ਅੰਦਰ ਹੀ ਹੋਣੀ ਕਿਤੇ, ਬਾਥਰੂਮ 'ਚ ਵੇਖ ਲੈਣਾ ਸੀਗਾ।
ਬਾਥਰੂਮ ਤੇ ਇੱਕ ਖੁੱਲਾ ਵਾ ਤੇ ਇੱਕ ਬੰਦ ਵਾ। ਮੈਨੂੰ
ਤੁਸੀਂ ਤੇ ਇਦਾਂ ਮੈਨੂੰ ਪੁੱਛਣ ਡਏ ਜਿੱਦਾਂ ਤੁਸੀਂ ਮੇਰੇ ਰਖਵਾਲੀ ਰੱਖਿਆ ਉਹਦੀ।
ਹਾਏ, ਰਖਵਾਲੀ ਨਹੀਂ ਰਖਵਾਇਆ ਤੇ ਘਰ ਦੇ ਵਿੱਚ ਆਪਾਂ ਹੀ ਤਿੰਨੇ ਜਾਣੀਆਂ ਤੇ ਚੌਥੀ ਉਹ ਵਾ।
ਤੁਸੀਂ ਤੇ ਮੈਨੂੰ ਤਾਂ ਪੁੱਛਦੇ ਚੰਗੇ ਲੱਗਦੇ ਹੋ, ਜੇ ਤੁਸੀਂ ਮੈਨੂੰ ਕਹੋ ਕਿ ਜੋਤੀ ਲਾਗੇ ਬਿਠਾਲ ਕੇ ਰੱਖ ਮਨਪ੍ਰੀਤ ਨੂੰ। ਤੁਸੀਂ ਤੇ ਜਦੋਂ ਮੇਰੇ ਲਾਗੇ ਬਹਿ ਜਾਂਦੀ ਹੈ ਤੁਹਾਨੂੰ ਤੁਹਾਡਾ ਮੂੰਹ ਏਡਾ ਭਗਾਨੇ ਵਾਂਗੂ ਫੁੱਲ ਜਾਂਦਾ ਕਿ ਲਾਗੇ ਕਾਹਤੇ ਬਹਿ ਗਈ ਹੈ।
ਜੋਤੀ, ਮੇਰੀ ਗੱਲ ਸੁਣ, ਸੱਚੋ ਸੱਚ ਦੱਸ ਦੇ ਹਾਂ, ਅੱਗੇ ਤੈਨੂੰ ਕੀ ਹੋਇਆ ਸੀ?
ਤਾਈ ਐਵੇਂ ਝੂਠ ਨਾ ਬੋਲੋ, ਮੈਨੂੰ ਕੁਝ ਵੀ ਨਹੀਂ ਹੋਇਆ। ਤੁਸੀਂ ਓਦਾਂ ਹੀ ਮੈਨੂੰ ਚੰਗਿਆਂ ਨਹੀਂ ਜਾਣਦੇ ਤੇ ਇਲਜ਼ਾਮ ਲਾਈ ਜਾਂਦੇ ਮੇਰੇ ਸਿਰ ਝੂਠੀ ਮੁੱਠੀ।
ਵੇਖ ਲੈ ਦਲਬੀਰੋ, ਆ ਵੇਖ ਲਾ, ਹੁਣ ਏਦਾਂ ਮੁੱਕਰਦੀ ਓ।
ਜੋਤੀ, ਤੂੰ ਫੜੀ ਸੀ ਡੱਬੀ। ਹਾਂ।
ਮੰਮੀ ਤੁਹਾਨੂੰ ਨਹੀਂ ਪਤਾ ਤਾਈ ਦੀਆਂ ਚਲਾਕੀਆਂ ਦਾ, ਡੱਬੀ ਤਾਈ ਨੇ ਮੈਨੂੰ ਆਪ ਹੀ ਫੜਾ ਦਿੱਤੀ ਹੋਣੀ ਆ। ਤੁਸੀਂ ਵੀ ਤਾਈ ਪਿੱਛੇ ਲੱਗ ਜਾਂਦੇ ਝੱਟ ਹੀ।
ਹਾਏ। ਜੋਤੀ, ਚਾਰ ਚਫੇਰੇ ਨਾ ਲੂਣ ਗੁੰਨਿਆ ਕਰ, ਏਦਾਂ ਨਾ ਕਰ। ਡੱਬੀ ਤੇ ਫੜੀ ਤੂੰ ਹੱਥ 'ਚ ਤੇ ਮੁੜ ਕੇ ਤੂੰ ਸੁੱਟੀ ਆ। ਹਾਏ, ਮੈਨੂੰ ਅੱਗ ਲੱਗ ਜਾਂਦੀ ਭਾਵੇਂ ਤੂੰ ਤੇ ਆਪ ਏਦਾਂ ਡਈ ਹਾਂ ਕਰਨ, ਏਦਾਂ ਦੇ ਕੰਮ ਨਾ ਕਰ। ਮੈਂ ਤੇ ਮਨਜੋਤ ਨੂੰ ਵੀ ਆਖਣ ਡਈ ਸੀ, ਮੈਨੂੰ ਮਨਪ੍ਰੀਤ ਆਂਦੀ, ਮੰਮੀ ਤੈਨੂੰ ਮੈਂ ਕਿੰਨੀ ਵਾਰ ਆਖਿਆ ਉਪਾਅ ਕਰਾ ਲਈਏ, ਉਪਾਅ ਕਰਾ ਲਈਏ। ਮੈਂ ਚੱਲ ਉਹਦੀ ਗੱਲ ਨਹੀਂ ਗੋਲੀ। ਹੁਣ ਮੈਂ ਤੇਰਾ ਹੁਲੀਆ ਵੇਖ ਕੇ, ਸਾਰਾ ਕੁਝ ਸੁਣ ਕੇ, ਫੇਰ ਮੇਰੇ ਮਨ 'ਚ ਵਿਚਾਰ ਆਈ। ਮੈਂ ਮਨਜੋਤ ਨੂੰ ਵੀ ਆਖਣ ਡਈ ਸੀ, ਮਨਜੋਤ ਨੂੰ ਮੈਂ ਆਖਿਆ ਚੱਲ ਵੇ ਭਰਾਵਾ ਕਿਤੇ ਕਰ ਪਤਾ ਕਿਸੇ ਬਾਬੇ ਦਾ, ਹਵਨ ਕਰਾ ਲਈਏ। ਉਹ ਵੀ ਕਈ ਕੁਛ ਮੈਨੂੰ ਗਾੜੀ ਦੱਸਦਾ ਵਾ, ਤੇ ਜੇ ਤੇਰੇ ਕੋ ਕੋਈ ਵੇਖ ਲਾ ਹੈਗਾ, ਤੇਰੇ ਕੋਈ ਗਾਂਹ ਦਾ ਗਾਂਹ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਕਿਸੇ ਸਿਆਣੇ ਦਾ, ਤੇ ਦਲਬੀਰੋ ਚੱਲ ਭਲਾ ਹੀ ਆ ਜੇ ਅਸੀਂ ਹਵਨ ਕਰਾ ਲਈਏ, ਸਾਡਾ ਵੀ ਚੱਲ ਪਤਾ ਲੱਗ ਜੇ ਵੀ ਕਿਉਂ ਏਦਾਂ ਹੁੰਦਾ ਵਾ, ਤੇਰੇ 'ਚ ਕਿਉਂ ਏਦਾਂ ਉਹ ਆ ਗਈ ਅਮਨ।
ਤਾਈ ਪਹਿਲੀ ਗੱਲ ਤੇ ਮੈਨੂੰ ਕੁਝ ਹੋਇਆ ਨਹੀਂ, ਤੇ ਨੰਬਰ 2 ਬਾਬਾ ਹੈਗਾ ਜੇ, ਵੇਖ ਲਓ ਇੱਕ ਗੱਲ ਜੇ, ਬਾਬਾ ਨਾ ਸਾਰੀ ਸੱਚਾਈ ਜਿਹੜੀ ਨਾ ਸਾਹਮਣੇ ਲੈ ਕੇ ਆਉਂਦਾ ਜੇ।
ਹੂੰ। ਹੂੰ।
ਜੇ ਕਿਸੇ ਨੇ ਮਾੜੇ ਕੰਮ ਕੀਤੇ ਹੋਣ ਨਾ, ਉਹ ਵੀ ਨਾ ਝਟਪਟ ਹੀ ਸਾਹਮਣੇ ਆ ਜਾਂਦੇ ਜੇ। ਫਿਰ ਪਤਾ ਕੀ ਹੁੰਦਾ ਵਾ, ਬਾਬਾ ਇਹ ਵੀ ਕਹਿੰਦਾ ਵਾ ਸਾਰੇ ਰਿਸ਼ਤੇਦਾਰ ਸੱਦ ਕੇ ਨਾ, ਸਾਰੇ ਰਿਸ਼ਤੇਦਾਰ ਸੱਦ ਕੇ, ਸਾਰੇ ਪਿੰਡ ਵਾਲੇ ਸੱਦ ਕੇ, ਤੇ ਫੇਰ ਉਹ ਦੱਸਦਾ ਵਾ ਜਿਹਨੇ ਮਾੜਾ ਕੰਮ ਕੀਤਾ ਹੋਵੇ ਕੋਈ। ਜਾਣਾ ਜੇ ਮੇਰੇ ਨਾਲ, ਨਾਲੇ ਮੇਰੇ ਭੂਤ ਪਾਤ ਕਢਾ ਲਿਓ ਜੇ ਮੇਰੇ ਵਿੱਚ ਆਏ ਹੋਣਗੇ ਤੇ।
ਆ ਭੈਣ ਜੀ, ਬਾਬੇ ਬੜਾ ਸਿਆਣਾ ਉਂਝ।
ਅੱਛਾ,
ਆਹੋ,
ਹੂੰ।
ਇੰਨਾ ਸਿਆਣਾ ਵਾ,
ਆਹੋ।
ਬੜਾ ਸਿਆਣਾ ਜੇ ਉਹ।
ਏਦਾਂ ਸਭ ਕੁਝ ਦੱਸ ਦਿੰਦਾ।
ਤੇ ਆਹ ਤੇ ਬਾਬੇ ਦੱਸਣ ਨੂੰ ਹੀ ਹੁੰਦੇ ਨੇ।
ਸਭ ਕੁਝ ਕੀਤਾ ਕਰਾਇਆ ਵੀ ਦੱਸ ਦਿੰਦਾ, ਸਭ ਕੁਝ ਦੱਸ ਦਿੰਦਾ।
ਜੇ ਮੈਨੂੰ ਕੋਈ ਕਸਰ ਹੋ ਗਈ ਉਹ ਵੀ ਦੱਸ ਦੇਣਾ ਉਹਨੇ, ਜੇ ਕਿਸੇ ਨੇ ਮਾੜਾ ਕੰਮ ਕੀਤਾ ਹੋਵੇ ਤੇ ਉਹ ਵੀ ਪਤਾ ਲੱਗ ਜਾਣਾ ਵਾ।
ਹਾਂ। ਹਾਂ।
ਹਾਏ, ਇਹ ਤੇ ਫਿਰ ਸਾਰਾ ਕੋਈ
ਜਾਣਾ ਜੇ ਮੇਰੇ ਨਾਲ, ਨਾਲੇ ਮੇਰਾ ਪਤਾ ਲੱਗ ਜਾਊਗਾ ਤੇ ਮੈਨੂੰ ਕੋਈ ਗੱਲਬਾਤ ਹੈਗੀ ਕਿ ਨਹੀਂ ਹੈਗੀ।
ਨਾ ਨਾ ਜੋਤੀ, ਜਾਣਾ ਫਿਰ ਕੀ ਕਰਨ ਵਾ? ਏਦਾਂ ਤੇ ਫਿਰ ਸਾਰੇ ਬੇਇੱਜ਼ਤੀ, ਨਾਲੇ ਤੇਰੀ ਨਾਲੇ ਸਾਰਿਆਂ ਦੀ ਬੇਇੱਜ਼ਤੀ ਹੋਣੀ, ਆਖਣਾ ਇਹਦੇ 'ਚ ਬਾਬਾ ਆਉਂਦਾ, ਇਹਦੇ 'ਚ ਬੁੱਢੀਆਂ ਆਉਂਦੀਆਂ, ਇਹ 'ਚ ਭੂਤ ਆਉਂਦੇ। ਏਦਾਂ ਨਹੀਂ ਉਹ ਗੱਲ ਚੰਗੀ ਰਹਿਣੀ।
ਮੈਨੂੰ ਆਪਣੀ ਬੇਇੱਜ਼ਤੀ ਦਾ ਡਰ ਨਹੀਂ ਹੈਗਾ ਕੋਈ ਵੀ, ਤੁਸੀਂ ਮੇਰੇ ਨਾਲ ਚੱਲੋ ਹੁਣ, ਨਹੀਂ ਤੇ ਨਾ ਮੇਰੇ ਸਿਰ ਇਲਜ਼ਾਮ ਨਹੀਂ ਲਾਉਣੇ ਝੂਠੇ ਮੁੱਠੇ ਅੱਗੇ ਤੋਂ।
ਨਹੀਂ ਭੈਣਾ, ਨਹੀਂ ਲਾਉਂਦੇ। ਤੈਨੂੰ ਕੀ ਹੋਇਆ ਈ? ਤੈਨੂੰ ਤੇ ਕੱਖ ਨਹੀਂ ਹੋਇਆ। ਆਪੇ ਤੂੰ ਕਹੀ ਜਾਨੀ ਮੈਨੂੰ ਕੁਛ ਨਹੀਂ ਹੋਇਆ। ਨਾ ਨਾ, ਕੁਛ ਨਹੀਂ ਹੈਗਾ, ਕਿਤੇ ਨਹੀਂ ਭੂਤ ਹੈਗੇ। ਬਾਬਿਆਂ ਨੇ ਤੇ ਪਾਈਆਂ ਦੁਕਾਨਾਂ, ਉਹਦੇ ਪੈਸੇ ਲੈ ਲੈਣੇ ਈ, ਉਹ ਤੇ ਝੂਠ ਸੱਚ ਬੋਲ ਕੇ ਇਹਨੇ ਸਾਨੂੰ ਫਸਾ ਦੇਣਾ ਈ ਜੋਤੀ।
ਵੇਖ ਲਓ, ਬਾਅਦ ਵਿੱਚ ਮੈਨੂੰ ਨਾ ਕਿਹੋ। ਜਾਣਾ ਤੇ ਮੇਰੇ ਨਾਲ ਤੁਰੋ, ਹੁਣੇ ਤੁਹਾਨੂੰ ਲੈ ਕੇ ਜਾਣੀ ਉੱਥੇ।
ਨਹੀਂ ਦਲਬੀਰ, ਆਪਾਂ ਕੀ ਕਰਨਾ ਜਾ ਕੇ, ਹਨਾ?
ਨਹੀਂ ਚਲੋ ਰਹਿਣ ਦੋ ਫਿਰ, ਠੀਕ।
ਆਹੋ।
ਚੰਗੀ ਭਲੀ ਮੰਮੀ ਮੰਨਣ ਡਈ ਸੀ, ਉਸੇ ਵੇਲੇ ਮੁੱਕਰ ਕੇ ਤੇ ਬਹਿ ਗਈ। ਕੀ ਕਰਾਂ ਮੈਂ ਦੱਸ? ਕਹਿੰਦੇ ਨਾ ਰੱਬ ਵੀ ਸਾਥ ਦਿੰਦਾ ਵਾ ਸੱਚੇ ਬੰਦੇ ਦਾ। ਚੱਲ ਹਾਂ ਮਾਤਾ, ਤੇਰੇ ਨਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਤਾਂ ਕਹੀਂ।
ਹਾਂ ਨਹੀਂ ਹਾਂ
ਰਹਿਣ ਦੇ ਫਿਰ, ਐਵੇਂ ਪੈਸੇ ਪੁੱਟੀ ਜਾਣੇ ਆ, ਕੋਈ ਗੱਲ ਨੀ ਗੀ।
ਤੇ ਢਿੱਲੇ ਜਿਹੇ ਕਿਉਂ ਹੋ ਗਏ ਜੇ ਇੱਕਦਮ ਹੀ?
ਚੱਲ ਕੋਈ ਨੀ ਜੋਤੀ, ਤੇਰੇ ਤੇ ਤਾਈ ਜਾਂਦੀ ਆ, ਠੀਕ ਆ।
ਨਾ ਚੱਲ ਕੋਈ ਗੱਲ ਨਹੀਂ।
ਜੋਤੀ, ਤੂੰ ਪੈਰ ਹਿਲਾ ਹਿਲਾ ਕੇ ਸਕੁੰਤਲਾ ਛਣਕਾਉਣ ਡਈ ਆ, ਲਾ ਇਹਨਾਂ ਨੂੰ।
ਤਾਈ ਮੈਂ ਤਾਂ ਵੀ ਪੰਜੇਬਾਂ ਪਾਈਆਂ ਹੀ ਨਹੀਂ ਆ, ਮੈਂ ਤਾਂ ਰੱਖੀਆਂ ਲਾਹ ਕੇ ਕਿ ਡਿੱਗ ਡੁੱਗ ਪੈਂਦੀਆਂ ਵਾ। ਮੈਂ ਤਾਂ ਘਰ ਕਦੀ ਪਾਈਆਂ ਨਹੀਂ।
ਹਾਏ ਦਲਬੀਰੋ, ਆਵਾਜ਼ ਆਉਂਦੀ ਨਹੀਂ ਆ?
ਆਹੋ ਆਮ ਤਾਂ ਡਈ ਛਣਕ ਛਣਕ ਆਵਾਜ਼ ਹੈ।
ਲੈ ਮੈਨੂੰ ਤਾਂ ਕੋਈ ਵੀ ਨਹੀਂ ਸੁਣ ਡਿਆ ਤਾਈ, ਤੁਹਾਡੇ ਕੰਨ ਵੱਜਣ ਡਏ ਨੇ ਐਵੇਂ ਹੀ। ਕੰਨ।
ਜੋਤੀ, ਤੂੰ ਚਾਰ ਚੁਫੇਰੇ ਨਾ ਮੈਨੂੰ ਝੂਠਿਆਂ ਕਰਿਆ ਕਰ।
ਹੂੰ।
ਵੇਖ ਦਲਬੀਰੋ, ਤੈਨੂੰ ਵੀ ਸੁਣਦੀਆਂ ਤੇ ਮੈਨੂੰ ਸੁਣਦੀਆਂ, ਤੈਨੂੰ ਭਲਾ ਕਿਉਂ ਨਹੀਂ ਸੁਣਦੀਆਂ?
ਆਹ ਆਵਾਜ਼
ਮੰਮੀ ਤੁਸੀਂ ਕਿਉਂ ਤਾਈ ਪਿੱਛੇ ਲੱਗ ਕੇ ਸ਼ਦਾਈਆਂ ਵਾਲੇ ਕੰਮ ਕਰਦੇ ਜੇ?
ਉਹ ਆਵਾਜ਼ ਆਉਂਦੀ ਜਿਸ ਤਰ੍ਹਾਂ ਨਾ ਭੰਗੜਾ ਕੋਈ ਪਾਉਣ ਡਿਆ ਹੁੰਦਾ ਵਾ।
ਮੈਨੂੰ ਤਾਂ ਕੋਈ ਆਵਾਜ਼ ਵੀ ਨਹੀਂ ਸੁਣਦੀ।
ਜਿੱਦਾਂ ਨਾ ਪਹਿਲਾਂ ਤਾਂ ਲੱਗਾ ਤਾਂ ਕੋਈ ਤੁਰਿਆ ਆਉਣ ਡਿਆ ਵਾ।
ਆਹ, ਹਾਂ ਭੰਗੜਾ ਜਿਸ ਤਰ੍ਹਾਂ ਪੈਂਦਾ ਹੁੰਦਾ।
ਉਹ ਜਾਣ ਦੋ, ਰਹਿਣ ਦੋ ਤਾਈ, ਐਵੇਂ ਝੂਠੀਆਂ ਗੱਲਾਂ ਕਰੀ ਜਾਂਦੇ ਤੁਸੀਂ।
ਆ ਵੇ ਆ ਵੇ ਆ ਵੇ, ਜਿੱਦਾਂ ਕੋਈ ਦੌੜਾ ਆਉਣ ਡਿਆ ਵਾ।
ਆਹੋ ਆਵਾਜ਼ ਆਉਂਦੀ ਜੋਤੀ ਹਨਾ।
ਹਾਏ, ਇਹਨਾਂ ਗੱਲਾਂ ਤੋਂ ਮੈਂ ਡਰਦੀ ਜੋਤੀ, ਹੋਰ ਨਹੀਂ ਉਹ ਗੱਲ ਕੋਈ ਵੀ। ਕਦੀ ਚੂੜੇ ਦੀਆਂ ਆਵਾਜ਼ਾਂ, ਕਦੀ ਸਕੁੰਤਲਾਂ ਦੀਆਂ ਆਵਾਜ਼ਾਂ। ਕੀ ਕਰਾਂ ਮੈਂ ਹੁਣ? ਹਾਏ, ਮੈਂ ਹੁਣ ਨਾ, ਚੱਲ ਜੋਤੀ, ਮੈਂ ਨਾ ਆਉਣੀ ਆ, ਬਹਿ ਜਾ।
ਕਿੱਥੇ ਚੱਲੇ ਜੀ ਹੁਣ?
ਮੈਂ ਆਉਣੀ ਮਨਜੋਤ ਨਾਲ ਗੱਲ ਕਰਕੇ।
ਕੋਈ ਹਾਲ ਨਹੀਂ ਤਾਈ ਦਾ ਵੀ, ਵੇਖ ਭੱਜ ਗਈ ਹੁਣ, ਡਰਦੀ ਲੱਗਦਾ ਬਾਹਰ ਨੂੰ।
ਵੇਖਿਆ ਕਮਾਲ।
ਹਾਂ, ਮੇਰੀ ਗੱਲ ਸੁਣ, ਆ ਝਾਂਜਰਾਂ ਆਪਣੀਆਂ ਲਈਆਂ ਵਾ?
ਨਾ, ਇੱਥੇ ਰੱਖੀਆਂ ਤੁਸੀਂ ਤੇ ਸਾਹਮਣੇ।
ਆਹੇ ਮੇਰੀਆਂ ਸੀਗਾ, ਥੋੜ੍ਹੀਆਂ ਨਾ ਖੁੱਲੀਆਂ ਹੋ ਗਈਆਂ ਸੀ, ਲੂਜ, ਤੇ ਮੈਂ ਲਾਹ ਕੇ ਰੱਖੀਆਂ ਸੀਗਾ, ਮੈਂ ਡਿੱਗ ਹੀ ਨਾ ਪੈਣ ਕਿਤੇ।
ਹਾਂ। ਅੱਛਾ।
ਲੈ ਕੇ ਤਾਈ ਤੇ ਨਾ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਉਹਦੇ।
ਚੱਲ ਚੰਗਾ ਹੋ ਗਿਆ ਕਿ। ਚੱਲ ਮੈਂ ਵੀ ਨਿਕਲਾਂ ਹੁਣ।
ਤੂੰ ਏਦਾਂ ਕਰ, ਝਾਂਜਰਾਂ ਤੇ ਰਹਿਣ ਦੇ ਇੱਥੇ, ਝਕਾਨੀ ਲਾ ਕੇ ਤੇ ਨਿਕਲ ਮੇਰੀ ਭੈਣ, ਪਰ ਪਤਾ ਨਾ ਲੱਗਣ ਦੀ ਕਿੱਧਰੋਂ ਆਈ ਆ।
ਹਾਂ ਚੱਲ ਠੀਕ। ਨਹੀਂ।
ਨਿਕਲ।
ਸੂਟ ਕੱਢ ਕੇ ਨਾ ਤਿਆਰ ਹੋ ਜੇ, ਫਿਰ ਵਿਆਹ ਪਾ ਕੇ ਜਾਊਂਗੀ।
ਜੋਤੀ, ਕੀ ਕਰਨ ਡਈ ਆ?
ਡੈਡੀ, ਸੂਟ ਜਿਹਾ ਕੱਢਣ ਡਈ ਸੀ ਆਪਣਾ।
ਅੱਛਾ ਅੱਛਾ।
ਤੁਸੀਂ ਕਿੱਥੋਂ ਬਾਹਰੋਂ ਆਏ ਜੇ?
ਆਹੋ।
ਹਾਏ, ਅੱਗੇ ਡੈਡੀ ਪਾਣੀ ਧਾਣੀ ਮੰਗਦੇ ਬਾਹਰੋਂ ਆ ਕੇ, ਇਹ ਡੈਡੀ ਸਿੱਧੇ ਅੰਦਰ ਚਲ ਗਏ। ਅੱਛਾ, ਸ਼ੀਸ਼ੇ ਦੀ ਅਲਮਾਰੀ ਚੋਂ ਡੈਡੀ ਪੈਸੇ ਕੱਢਣ ਲਈ ਗਏ ਅੰਦਰ। ਇਹਨਾਂ ਦਾ ਇਰਾਦਾ ਜੋਤੀ ਨੂੰ ਪਤਾ ਹੀ ਨਹੀਂ ਲੱਗਣਾ। ਚਲ ਮੈਂ ਵੀ ਨਹੀਂ ਸ਼ੋਅ ਹੋਣ ਦਿੰਦੀ ਵੀ ਮੈਨੂੰ ਬਾਰੀ ਦੀ ਆਵਾਜ਼ ਆਈ। ਮੈਂ ਡੈਡੀ ਕੱਢ ਲਏ ਪੈਸੇ ਅਲਮਾਰੀ ਚੋਂ?
ਤੈਨੂੰ ਕਿੱਦਾਂ ਪਤਾ?
ਕਿਉਂ, ਮੈਂ ਬੋਲੀ ਤਾਂ ਨਹੀਂ ਆ, ਮੈਨੂੰ ਆਵਾਜ਼ ਆਉਂਦੀ ਅਲਮਾਰੀ ਦੇ ਅੰਦਰੋਂ।
ਮੈਂ ਚੱਲਿਆ ਬਟਾਲੇ ਨੂੰ ਜਰਾ ਕੁ।
ਨਹੀਂ, ਬਟਾਲੇ ਕਿਹੜਾ ਕੰਮ ਪੈ ਗਿਆ ਹੁਣ?
ਦੱਸ, ਮੈਨੂੰ ਕੋਈ ਕੰਮ ਨਹੀਂਗਾ?
ਤੇ ਨਹੀਂ, ਮੈਨੂੰ ਪਤਾ ਫੋਨ ਫਾਨ ਆ ਗਿਆ ਹੋਣਾ ਮਨਪ੍ਰੀਤ ਦਾ।
ਤੇ ਮਨਪ੍ਰੀਤ ਦਾ ਫੋਨ ਹੀ ਆਉਣਾ ਵਾ ਮੈਨੂੰ, ਹੋਰ ਨਹੀਂ ਕਿਸੇ ਦਾ ਫੋਨ ਵੀ ਆ ਸਕਦਾ?
ਨਹੀਂ, ਹੋਰ ਕਿਹਦਾ ਫੋਨ ਤੁਹਾਨੂੰ ਆਉਣਾ, ਹੋਰ ਦੱਸੋ ਕਿਹਦਾ ਆਉਣਾ?
10 20 ਬੰਦੇ ਆ, ਕਿਸੇ ਦਾ ਕਿਸੇ ਆ ਹੀ ਜਾਂਦਾ ਕੰਮ ਵਾਲੇ ਬੰਦੇ ਨੂੰ ਤੇ 20 ਫੋਨ ਆ।
ਤੇ ਮੈਂ ਕਿਹੜਾ ਤੁਹਾਨੂੰ ਦੇਣ ਤੋਂ ਪੈਸੇ ਡੱਕਦੀ ਆਂ? ਅੱਗੇ ਜਿੰਨੇ ਜਿਹੜੇ ਪੈਸੇ ਕੱਢਦੇ ਤੁਸੀਂ ਦੱਸਦੇ ਹੀ ਗੱਲ ਕਰਦੇ ਜੇ। ਅੱਜ ਤੇ ਚੋਰਾਂ ਵਾਂਗ ਸਿੱਧੇ ਅੰਦਰ ਗਏ ਤੇ ਨਾ ਕੋਈ ਪਾਣੀ ਨਾ ਚਾਹ ਮੰਗੀ ਤੇ ਹੁਣ ਅੰਦਰ ਚਲ ਗਏ ਸਿੱਧੇ।
ਮੈਂ ਹਵੇਲੀਓਂ ਆਇਆ, ਮੈਂ ਪਾਣੀ ਪੂਣੀ ਪੀ ਲਿਆ ਤੇ ਮੈਂ ਚੱਲਿਆ ਜਰਾ ਕੁ ਬਟਾਲੇ ਨੂੰ। ਤੇ ਮੈਂ ਪਾਣੀ ਪੀਣਾ ਹੁੰਦਾ, ਮੈਂ ਤੈਨੂੰ ਆਪੇ ਕਹਿ ਦਿੰਦਾ ਮੈਨੂੰ ਪਾਣੀ ਦੇ ਦੇ।
ਤੇ ਮੈਂ ਕਿਹਾ ਜੇ ਜਾਣਾ ਮੈਂ ਬਟਾਲੇ ਹੁੰਦੇ ਜੇ ਮਨਪ੍ਰੀਤ ਜਾਣਾ, ਮੈਨੂੰ ਵੀ ਨਾਲ ਲੈ ਜਾਓ।
ਆਹ ਲੀੜੇ ਮਨਪ੍ਰੀਤ ਕੋ ਜਾਣ ਵਾਲੇ ਆ? ਆਹ ਘਰ ਵਾਲੇ ਲੀੜੇ ਤੇ ਮੈਂ ਏਦਾਂ ਹੀ ਚੱਲ ਚੱਲਿਆ ਉੱਥੇ।
ਤੇ ਦੱਸ ਜਾਇਓ, ਇਹ ਹੋਊ ਕਿ ਇਹਨੇ ਵੀ ਸਹੁਰਾ ਨਾ ਉਹਨੂੰ ਪੁੱਛਦਾ ਹੀ ਨਹੀਂ ਆ, ਇਹ ਆ ਵੀ ਇਕੱਠੇ ਰਹਿ ਰਹਿ ਜੂਗੀ। ਤੇ ਮੈਂ ਜੇ ਨਹੀਂ ਮੈਨੂੰ ਖੜਨਾ ਤੇ ਮੈਂ ਇਕੱਲੀ ਵੀ ਚਲ ਜੂ, ਮੈਨੂੰ ਕਿਹੜਾ ਰਾਹ ਨਹੀਂ ਆਉਂਦਾ, ਪੁੱਛ ਪੁੱਛ ਕੇ ਚਲ ਜੂੰਗੀ ਕਿ।
ਜਾਣਾ ਹੋਊ ਤੇ ਭਾਵੇਂ 100 ਵਾਰ ਜਾ, ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਨਾ ਜਾ। ਅਕਸਰ ਨਨਾਣ ਵਾ ਤੇਰੀ, ਜਾਵੀਂ ਕੋਈ ਨਹੀਂ। ਪਰ ਜੇ ਮੈਂ ਜਾਊਂਗਾ ਤੇ ਮੈਂ ਤੈਨੂੰ ਲੈ ਜਾਊਂਗਾ, ਤੈਨੂੰ ਮੈਂ ਦੱਸਿਆ ਨਾ, ਆਖਿਆ ਸੀ ਨਾ ਲੈ ਜਾਊਂਗਾ।
ਤੇ ਮੈਂ ਕਦੋਂ ਤੇ ਇਹ ਤਾਂ ਦੱਸ ਦੋ ਬਟਾਲੇ ਲਿਆਉਣਾ ਕੀ ਆ?
ਉਹ ਕੋਈ ਨਾ ਕੋਈ ਸਮਾਨ ਲਿਆਉਂਗਾ ਹੀ।
ਤੇ ਦੱਸਣਾ ਫਰਜ਼ ਨਹੀਂ ਡੈਡੀ ਬਣਦਾ? ਮੈਂ ਵੀ ਇਸ ਘਰ ਦਾ ਮੈਂਬਰ ਹੀ ਆ।
ਜਿਹੜੀ ਬੰਬੀ ਹੈ ਨਾ, ਉਹਦਾ ਸਮਾਨ ਵਾ ਥੋੜਾ ਜਿਹਾ ਲਿਆਉਣ ਵਾਲਾ ਸਟਾਰਟਰ ਦਾ।
ਹਾਂਜੀ। ਤੇ ਮੈਂ ਪਾਣੀ ਮਾਰ ਦੇਣ ਲੱਗੀ, ਸਟਾਰਟਰ ਲਿਆਉਣ ਲੱਗਿਆ।
ਮੈਂ ਤੈਨੂੰ ਕਿਹੜਾ ਆਨਾ ਵੀ ਭਾਨੀ ਮਾਰ ਦੇਣੀ ਆ। ਹੁਣ ਤੈਨੂੰ ਸਾਰੀਆਂ ਗੱਲਾਂ ਮੈਂ ਤੈਨੂੰ ਦੱਸ ਕੇ ਤੁਰਾਂ? ਕੋਈ ਨਾ ਕੋਈ ਨਿੱਕੀ ਨਾ ਨਿੱਕੀ ਗੱਲ ਤੇ ਕਰਨੀ ਪੈਂਦੀ ਹੁੰਦੀ ਆ ਤੇ ਉਹ ਗੱਲ।
ਤੇ ਮੈਨੂੰ ਤੇ ਅਬੇ ਤੇ ਪਾਪਾ ਨੇ ਮੈਨੂੰ ਖਰਚਾ ਮੰਗ ਪੁੱਛਣਾ ਹੁੰਦਾ ਤੇ ਦੱਸਣਾ ਨਹੀਂ ਹੁੰਦਾ ਵੀ ਕਿਹੜੀ ਚੀਜ਼ ਲਿਆਂਦੀ ਘਰ ਦੀ?
ਚੱਲ ਤੇਰੇ ਸਾਹਮਣੇ ਇੱਥੇ ਲੈ ਆਉਣੀ ਮੈਂ।
ਤੇ ਤੁਸੀਂ ਤੇ ਮੈਨੂੰ ਪੈਸੇ ਕੱਢਦੇ ਹੋਏ ਦੱਸਿਆ ਨਹੀਂ, ਸਿੱਧੇ ਅੰਦਰ ਚਲ ਗਏ ਚੋਰਾਂ ਵਾਂਗ।
ਉਹ ਦੱਸ।
ਜੇ ਮੈਨੂੰ ਕਹਿਣ ਦੇ ਜੋਤੀ ਪੈਸੇ ਦੇ ਦੇ, ਮੈਂ ਬੰਬੀ ਦਾ ਸਮਾਨ ਲਿਆਉਣਾ, ਤੇ ਮੈਂ ਕੀ ਕਹਾਂ?
ਚੱਲ ਸ਼ਾਇਦ ਮੇਰੀ ਅਲਮਾਰੀ ਮੈਂ ਕੱਢ ਲਏ ਉੱਥੇ ਕਿ ਇਹਦੇ ਵਿੱਚ ਕਿਹੜੀ ਗੱਲ ਵਾ? ਕੋਈ ਗੱਲ ਹੀ ਨਹੀਂ ਇਹੋ ਜੀ।
ਚੱਲ ਲੈ ਆਓ, ਲੈ ਆਓ।
ਮੈਨੂੰ ਪਤਾ ਜਿਹੜਾ ਸਮਾਨ ਲਿਆਉਣਾ ਡੈਡੀ ਨੇ। ਬੰਬੀ ਬੰਬੀ ਦਾ ਤਾਂ ਕੋਈ ਸਮਾਨ ਨਹੀਂ, ਬੰਬੀ ਖਰਾਬ ਹੋਈ ਹੁੰਦਾ ਸਟਾਰਟਰ ਸਟੂਟਰ ਮੈਨੂੰ ਨਾ ਪਤਾ ਹੁੰਦਾ ਵੀ ਖਰਾਬ ਹੋਇਆ। ਡੈਡੀ ਵੀ ਇੰਨੇ ਕੱਚੀ ਕੁੜੀ ਤੇ ਮੈਂ ਵੀ ਨਹੀਂ ਪਤਾ ਤਾਂ ਲਾ ਕੇ ਦੱਸੂ ਕਿ ਪੈਸੇ ਕਿੱਥੇ ਜਾਂਦੇ ਆ।